ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਸਾਰਚੂੜ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਵੀਰ ਹੀਰੇ ਕੋ ਪਹੁੰਚ ਚੁੱਕੇ ਆ। ਵੀਰ ਕੋ ਦੋ ਪਸ਼ੂ ਆ, ਚੰਗੇ ਆ, ਟੌਪ ਕੁਆਲਿਟੀ ਦੇ। ਵੀਰ ਕੋ ਅੱਜ ਇੱਕ ਵਹਿੜ ਆ ਗਈ ਆ ਦੂਜੇ ਸੂਏ, ਤੋਕੜ ਗੱਭਣ, ਦੁੱਧ ਇਹਦੇ ਥੱਲੇ ਨੌਂ ਲੀਟਰ, ਅੱਠਾਂ ਦੀ ਗਰੰਟੀ। ਇਹ ਵੀਰ ਜੀ ਨੀਰੀ ਤੋਕੜ ਆ, ਇਹਦੇ ਕੋਲ ਛੇ ਲੀਟਰ ਦੁੱਧ ਆ ਤੇ ਪੰਜਾਂ ਦੀ ਗਰੰਟੀ ਦਊ ਵੀਰ। ਤੇ ਲੈਂਦੇ ਆ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਵੀਰ।
ਹੋਰ ਹੀਰੇ ਵੀਰ?
ਬਸ ਵਧੀਆ ਸੁੱਖ ਵੀਰ, ਤੂੰ ਸੁਣਾ?
ਵਧੀਆ ਵੀਰ ਜੀ। ਕਹਿੰਦੇ ਜਦੋਂ ਉਦਾਂ ਲਿਆਉਂਦੇ ਨਗੀਨੇ ਪਾਉਂਦੇ, ਚਿਰ ਬਾਅਦ ਪਾਉਣੇ ਨਗੀਨੇ ਹੀ ਹੁੰਦੇ ਤੇ
ਮੈਂ ਜਦੋਂ ਵੀ ਲਿਆਈਏ ਨਗੀਨਾ ਹੀ ਲਿਆਈਦਾ ਵਾ ਤੇ ਲਿਆਈਦਾ ਤੋਹਫਾ ਕੱਢ ਕੇ ਆ।
ਕੱਢ ਕੇ ਵੀਰ ਲਿਆਉਂਦਾ। ਵੇਖੋ ਵੀਰ ਜੀ, ਵੀਰ ਨੇ ਅੱਜ ਫੇਰ ਤੋਕੜ ਗੱਭਣ ਲਿਆਂਦੀ। ਪਿਛਲੀ ਵੀਡੀਓ ਵੀਰ ਨੇ ਪਾਈ, ਉਹ ਵੀ ਤੋਕੜ ਗੱਭਣ।
ਉਹ ਵੀ ਤੋਕੜ ਗੱਭਣ ਆਇਆ ਸੀ ਜਾਂ ਵੀ ਤੋਕੜ ਗੱਭਣ ਆ ਗਈ, ਚੈੱਕ ਪਾਸ।
ਵੀਰ ਵੀਰ ਜੀ ਉਹ ਦੱਸੋ ਗਾਈ ਦਾ ਫਿਰ, ਜਿਹੜੀ ਵੀ ਇਹ ਤੋਕੜ ਗੱਭਣ ਪਾਈ ਆਪਾਂ ਪਹਿਲੀ,
ਉਹ ਵੀਰ ਜੀ ਗਾਈ ਵਿਕੀ ਆ, ਵਿਕੀ ਵੀ ਬੜੀ ਸੋਹਣੀ ਤੇ ਵਿਕੀ ਵੀ ਚੰਗੇ ਰੇਟ ਤੇ ਆ।
ਤੇ ਫੋਨ ਕਿੰਨੇ ਕੁ ਆਏ ਸੀ ਉਹਦੇ?
ਉਹਦੇ ਫੋਨ ਹੀ ਬੜੇ ਵੀਰ ਜੀ ਆ ਗਏ, ਘੱਟੋ ਘੱਟ ਚਾਲੀ ਫੋਨ ਆਏ ਉਹ ਗਾਂ ਦੇ, ਚਾਲੀ ਫੋਨ ਇੱਕ ਘੰਟੇ ਦੇ ਵਿੱਚ ਚੱਲਦੀ ਰਹੀ, ਉਹ ਚਾਰ ਪੰਜ ਦਿਨ ਆਉਂਦੇ ਰਹੇ ਉਹ ਫੋਨ ਗਾਂ ਦੇ।
ਕਹਿੰਦਾ ਇੱਕ ਘੰਟੇ ਵਿੱਚ ਵਿੱਚ ਹੀ। ਅੱਛਾ, ਚਾਰ ਪੰਜ ਦਿਨ ਫੋਨ ਆਉਂਦੇ ਹੀ ਰਹੇ ਉਹਦੇ।
ਹਾਂਜੀ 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 ਹਾਂਜੀ।
ਠੀਕ ਆ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸੋ ਪਹਿਲਾਂ।
ਨਾਮ ਵੀਰ ਜੀ ਹੀਰਾ ਸਿੰਘ, ਪਿੰਡ ਸਾਰਚੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ ਅਠਾਨਵੇਂ ਸੱਤ ਦੋ ਤਿੰਨ ਸਤਾਈ ਦੋ ਇਕੱਤੀ ਵੀਰ ਜੀ।
ਠੀਕ ਆ ਵੀਰ ਜੀ। ਵੀਰ ਜੀ ਕਰੀਏ ਫਿਰ ਚਾਲੂ।
ਹਾਂਜੀ ਵੀਰ ਜੀ। ਹਾਂ ਚਲੋ ਵੀਰ ਜੀ।
ਦੱਸੋ ਵੀਰ ਜੀ, ਤੋਕੜ ਗੱਭਣ ਤੋਂ ਕਰੋ ਚਾਲੂ।
ਲਓ ਜੀ, ਆ ਤੋਕੜ ਗੱਭਣ ਆ ਗਈ ਵੀਰ ਜੀ ਵੈਸੇ।
ਤੋਕੜ ਗੱਭਣ ਵੱਛੀ ਵੀਰ ਜੀ ਆ ਗਈ ਵੀਰ ਕੋ।
ਹਾਂ
ਕੱਦ ਕਰ ਦਿਖਾ ਦਿੰਨੇ ਆ, ਫੇਸ ਕੁਆਲਿਟੀ ਐਨ ਵੀਰ ਜੀ ਕਰਾਇਓ ਮਰਜੀ। ਵੇਖੋ ਵੀਰ ਜੀ, ਠੰਡੀ ਸੀਲ ਹੈ, ਮਾੜੀ ਕੈਮਰੇ ਨੂੰ ਵੇਖ ਕੇ ਡਈ ਡਰਦੀ ਆ।
ਲਓ ਵੀਰ ਜੀ, ਲਓ ਕਰਮਾਂ ਵਾਲੀ ਲਓ। ਹਾਂ
ਥਣ ਲੇਵਾ ਤੁਹਾਨੂੰ ਵੀਰ ਜੀ ਦਿਖਾ ਦਿੰਨੇ ਆ, ਚੰਗਾ ਲੱਗਾ ਵਾ। ਤੇ ਦੁੱਧ ਵੀਰ ਦੁੱਧ ਵੀਰ ਦਾਦਾ ਚੰਗਾ ਇਹਦੇ ਥੱਲੇ।
ਹੁਣ ਵਧੀਆ ਲੱਗਾ ਆ ਕੇ ਠੰਡਾ ਵੇ। ਹਾਂ
ਮਿਲ ਕੇ ਵੀਰ ਜੀ ਮਿਲਕ ਪੈਪ ਵੇਖ ਲਓ, ਪਰਾਂ ਵੀਰ ਜੀ ਹੱਥ ਕਰੇ ਮੜਿਆ ਵੇਖੋ, ਆਓ ਵੇਖੋ ਪੈਪ ਦਿਖਾ ਦਿੰਦੇ ਤੁਹਾਨੂੰ ਜਾਂਦੀ, ਜਿਹੜੀ ਚੰਗੀ ਪੈਪ ਲੱਗੀ।
ਆ ਲਓ,
ਦੁੱਧ ਗਾਈ ਨੇ ਵੀਰ ਜੀ ਸੱਜਰ ਦਾ ਦੁੱਧ ਕਿੰਨਾ ਕੁ ਭਰਿਆ ਹੋਊ ਤੁਹਾਡੇ ਸਾਹਮਣੇ?
ਚੰਗੀ ਮੋਟੀ ਪੈਪ ਲੱਗੀ ਹੈਗੇ। ਇਹਨੇ ਸੱਜਣ ਨੇ ਵੀ ਜੀ ਭਰਿਆ ਕੋਈ ਸਤਾਈ ਅਠਾਈ ਕਿਲੋ ਵਛੀ ਨੇ।
ਆ ਵੀਰ ਜੀ ਹੁਣ ਵੀ ਦੁੱਧ ਵੀਰ ਚੰਗਾ ਦਾਦਾ ਵਾ। ਤੇ ਗੱਭਣ ਕਿੰਨੇ ਚਿਰ ਦੀ ਆ?
ਇਹ ਗੱਭਣ ਵੀ ਜੀ ਨੂੰ ਪੰਜਵਾਂ ਮਹੀਨਾ ਲੱਗਾ ਜੀ ਵਛੀ ਨੂੰ, ਕੱਲ ਚੈੱਕ ਕਰਾਈ ਜੇ।
ਪੰਜਵਾਂ ਮਹੀਨਾ ਲੱਗਾ। ਤੁਸੀਂ ਕੱਲ ਚੈੱਕ ਕਰਾਈ ਵੀਰ ਨੇ, ਪੰਜਵਾਂ ਮਹੀਨਾ ਲੱਗਾ। ਤੇ ਦੁੱਧ ਵੀਰ ਜੀ ਕਿੰਨਾ ਦੱਸਿਆ ਵਾ?
ਦੁੱਧ ਇਹਦੇ ਕੋਲ ਹੈਗਾ ਨੌ ਕਿਲੋ ਵਛੀ ਕੋ।
ਵੇਖੋ ਵੀਰ ਜੀ, ਨੌਂ ਲੀਟਰ ਦੁੱਧ ਵੀਰ ਨੇ ਦੱਸਿਆ। ਵੇਖੋ ਮਹੀਨਾ ਵੀ ਪੰਜਵਾਂ ਲੱਗਾ ਤੇ ਦੁੱਧ ਵੀ ਨੌਂ ਲੀਟਰ ਆ।
ਹਾਂਜੀ
ਦੋ ਕੰਮ ਲਾਓ ਵੱਛੀ ਕੋ, ਇੱਕ ਦੁੱਧ ਵੀ ਚੋ ਤੇ ਇੱਕ ਗਰੰਟੀ 'ਚ ਪੱਕੀ ਆ, ਤੇ ਅਗਲੇ ਦੂਏ ਡਬਲ ਭਰੂੰਗੀ।
ਪੂਰੀ ਪੱਕੀ। ਅਗਲੇ ਅਗਲੇ ਬੰਨੇ ਤੇ ਤੈਨੂੰ ਪਤਾ ਹੀ ਹੈ ਕਿੰਨੇ ਰੁਪਈਆ ਦੀ ਵਛੀ ਆ।
ਹਾਂਜੀ ਵੀਰ ਜੀ, ਉਹ ਤੇ ਫਿਰ ਅਗਲੇ ਸੂਏ।
ਹਾਂ
ਵੀਰ ਜੀ ਜਿਹੜੀ ਹੁਣ ਵੀ ਇੰਨਾ ਦੁੱਧ ਦੇਣ ਦੀ ਤੇ ਸੱਜਣ ਨੇ ਦਿੱਤਾ ਹੀ ਉਹ ਦੁੱਧ।
ਸੱਜਣ ਨੇ ਭਰਿਆ ਦੁੱਧ ਇਹਨਾਂ ਜੀ।
ਤੋਰੋ ਵੀਰ ਜੀ ਫਿਰ ਇਹਨੂੰ।
ਹਾਂਜੀ
ਵੇਖੋ ਵੀਰ ਜੀ, ਫੇਸ ਕੁਆਲਿਟੀ ਵੀ ਦਿਖਾਤੀ, ਕੱਦ ਕਰ ਦਿਖਾ ਦੇਣ, ਤੋਰ ਦਿਖਾ ਦਿੰਦੇ ਤੁਹਾਨੂੰ ਤੋੜ ਕੇ। ਵੱਛੀ ਮਾੜੀ ਜੀ ਕੈਮਰੇ ਨੂੰ ਵੇਖ ਕੇ ਡਰਦੀ ਆ।
ਡਰਦੀ ਹੈ ਕੈਮਰੇ ਕਰਕੇ ਵਛੀ।
ਉੱਦਾਂ ਵੀਰ ਕਹਿੰਦਾ ਠੰਡੀ ਸੀਲ ਵੱਛੀ ਆ। ਤੇ ਵੀਰ ਨੇ ਅੱਜ ਅੱਜ ਫਿਰ ਤੋਹਫਾ ਹੀ ਕੱਢ ਕੇ ਲਿਆਂਦਾ।
ਠੰਡੀ ਸੀਲ ਬਿਨਾਂ ਰੱਸੀ ਨਾਲੇ ਤੋਂ।
ਵੀਰ ਦਾ ਰਿਕਾਰਡ ਹੈ, ਵੀਰ ਨੇ ਇੱਕ ਅੱਧੀ ਤੋਕੜ ਗੱਭਣ ਪਾਉਣੀ ਹੁੰਦੀ ਹਰ ਵੀਡੀਓ 'ਚ। ਲੈ ਜਾਓ ਵੀਰ ਜੀ, ਵੇਖੋ ਵੀਰ, ਜਾਣ ਦਿਓ ਵੀਰ ਜੀ।
ਵੇਖੋ ਵੀਰ ਜੀ, ਚੱਲ ਲੈ ਜਾਓ ਵੀਰ ਜੀ, ਜਾਣ ਦਿਓ ਵੀਰ ਜੀ, ਲੰਮੀ ਤੋੜੋ। ਵੇਖੋ ਵੀਰ ਜੀ, ਕੱਦ ਕਰ ਦਿਖਾਦਾ ਤੁਹਾਨੂੰ, ਵੱਛੀ ਚੰਗੀ ਆ, ਥਾਲੇ ਵਾ ਦਿਖਾ ਦਿੰਦੇ ਆ। ਇੱਥੇ ਖਿਲਾਰੋ ਵੀਰ ਜੀ, ਇੱਕ ਮਿੰਟ ਇੱਥੇ ਖਿਲਾਰਿਓ ਵੀਰ ਜੀ, ਉਹਦੀ ਥਾਲੇ ਵਾ ਦਿਖਾ ਦਈਏ। ਵੇਖੋ ਵੀਰ ਜੀ, ਥਣ ਚੰਗਾ ਲੱਗਾ ਵਾ, ਥਣ ਲੇਵਾ ਵੀ ਸਾਫ਼ ਆ ਵੱਛੀ ਦਾ, ਲੱਗਾ ਵੀ ਕੁਆਲਿਟੀ ਦਾ ਥਣ ਲੇਵਾ।
ਹਾਂ, ਬਹੁਤ ਵਧੀਆ ਲੱਗਾ। ਠੰਡੀ ਹੋਈ।
ਵੇਖੋ ਵੀਰ ਜੀ, ਐਂ ਰੱਖ ਲਓ, ਵੇਖੋ ਕੱਦ ਕਾਠ ਹੁਣ। ਵੇਖੋ ਵੀਰ ਜੀ, ਚੰਗੀ ਵੱਛੀ ਵੀਰ ਜੀ, ਵੀਰ ਨੇ ਨਖਰਾ ਹੈਗਾ ਵੀਰ ਜੀ।
ਨਖਰਾ ਪੂਰਾ ਸੁੱਖ ਵੀਰ ਨਖਰਾ।
ਵੀਰ ਜੀ, ਵੀਰ ਨੇ ਕੱਢੀ ਵੀ ਵੱਛੀ ਚੰਗੀ ਕਰਦਾ ਵੀਰ, ਜਦੋਂ ਕਰਦਾ ਪਸ਼ੂ ਚੰਗਾ ਲਿਆਉਂਦਾ, ਤੋਕੜ ਗੱਭਣ ਚੰਗਾ ਲਿਆਉਂਦਾ ਵਾ।
ਹਾਂ, ਉਹ ਖਲੋ ਜਾ ਪੁੱਤ।
ਵੇਖੋ ਵੀਰ ਜੀ, ਵੀਰ ਨੇ ਲਿਆਂਤਾ ਤਾਂ ਤਾਂ ਦੱਸੀ ਗੱਲ, ਵੈੜ ਜਿੰਨੀ ਹੈਗੀ ਸਾਫ ਸੁਥਰੀ ਆ, ਥਣ ਲੇਵਾ ਵੀ ਚੰਗਾ ਲੱਗਾ ਵਾ। ਤੁਹਾਨੂੰ ਸਾਰੀਆਂ ਦਿਖਾਤੀਆਂ ਵੈੜ ਦੀਆਂ ਖੂਬੀਆਂ। ਵੀਰ ਜੀ ਲੈ ਆਓ ਮੈਨੂੰ। ਵੇਖੋ ਵੀਰ ਜੀ, ਵੇਖੋ ਵੀਰ ਜੀ, ਚੰਗੀ ਵੈੜ ਆ, ਵੀਰ ਨੇ ਜਦੋਂ ਲਿਆਂਦੇ ਨਗੀਨਾ ਹੀ ਲਿਆਂਦਾ ਵੀਰ ਨੇ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ।
ਨਗੀਨਾ ਫਾਇਦਾ ਹੀ ਨਗੀਨਾ ਲਿਆਉਂਦਾ, ਐਵੇਂ ਮਾੜਾ ਮੋਟਾ ਲਿਆਉਂਦੇ ਉਹ ਕੀ ਫਾਇਦਾ।
ਵੇਖੋ ਵੀਰ ਜੀ, ਚੰਗੀ ਵੈੜ ਆ, ਥਣ ਲੇਵਾ ਵੀ ਚੰਗਾ ਲੱਗਾ ਵਾ, ਪਲੀ ਜੁੜੀ ਆ ਤੇ ਪੰਜਾਂ ਮਹੀਨਿਆਂ ਦੀ ਵੀਰ ਜੀ ਗੱਭਣ, ਜੋ ਪੰਜਵਾਂ ਮਹੀਨਾ ਕੀ ਲੱਗਾ ਜੇ। ਹਾਂਜੀ ਵੀਰ ਜੀ, ਦੱਸੋ ਫਿਰ ਮੁੱਲ ਇਹਦਾ।
ਸੁੱਖ ਵੀਰ, ਮੁੱਲ ਤੂੰ ਹੀ ਕਰਦੇ ਇਹਦਾ ਵੱਛੀ ਦਾ ਤੇ।
ਮੈਂ ਤੇ ਕਹਿੰਦਾ ਮੁੱਲ ਕਰੋ ਜਿੰਨਾ ਮਰਜ਼ੀ ਮੰਗ ਲਓ, ਵੀਰ ਦੀ ਵੀ ਗੱਲ ਸਹੀ ਆ, ਮੁੱਲ ਅੱਜ ਕੱਲ੍ਹ ਮੰਗ ਪਸ਼ੂ ਦਾ ਬਾਜ਼ਾਰ ਬੜਾ ਹੋਇਆ, ਵੀਰ ਨੇ ਦੱਸਿਆ ਵਾ ਤੇ ਪਸ਼ੂ ਲੱਭਦਾ ਘੱਟ ਆ ਵੀਰ ਨੇ।
ਬਾਜ਼ਾਰ ਬੜਾ ਆ ਸੁੱਖ ਵੀਰ ਪਸ਼ੂ ਦਾ, ਲੱਭਦਾ ਬਹੁਤ ਘੱਟ ਹੈ ਪਸ਼ੂ, ਸਹੀ ਗੱਲ ਤੇਰੀ।
ਵੇਖੋ, ਹਾਂਜੀ, ਚਲੋ ਵੀਰ ਜੀ ਕਰੀਏ ਫਿਰ ਵੀ, ਦੱਸੋ ਮਾਨ, ਫਿਰ ਕਰਾ ਦਾਂਗੇ ਮਾਨ। ਦੱਸੋ ਵੀਰ ਜੀ।
ਮੁੱਲ ਤਾਂ ਸੁੱਖ ਵੀਰ ਕਰਦੇ ਬਵੰਜਾ ਹਜ਼ਾਰ ਵੱਛੀ ਦਾ।
ਬਵੰਜਾ ਹਜ਼ਾਰ ਰੁਪਈਆ ਤੇ ਕਰੀਏ ਮਾਨ ਤਾਨ।
ਹਾਂਜੀ, ਤੁਸੀਂ ਦੱਸ ਦਿਓ।
ਮੈਂ ਦੱਸੂ, ਤੁਸੀਂ ਕਰੋ ਪਹਿਲਾਂ ਇੱਕ ਵਾਰੀ।
ਮੈਂ ਤਾਂ ਹਜ਼ਾਰ ਘੱਟ ਕਰ ਦਈਏ, ਇਕਵੰਜਾ ਹਜ਼ਾਰ ਦੀ ਦੇ ਦਈਏ
ਹਜ਼ਾਰ ਘੱਟ ਕਰ ਦਈਏ, ਇਕਵੰਜਾ ਹਜ਼ਾਰ ਦੀ ਹੋਰ ਕਰੋ।
ਜਾਂ ਪੰਜਾਹ ਹਜ਼ਾਰ ਦੀ ਸੁੱਖ ਵੀਰ ਦੇ ਦਿੰਦੇ ਵੱਛੀ।
ਵੀਰ ਜੀ ਇੱਕੋ ਗੱਲ ਕਰਦੇ ਆ ਨਾ, ਤੁਹਾਨੂੰ ਲੇਸ ਲੱਗੇ ਨਾ, ਚਲੋ ਚਾਹ ਪਾਣੀ ਮਿਲ ਜੇ ਬੜਾ ਹੁੰਦਾ ਥੋੜਾ ਬਹੁਤਾ।
ਬਸ ਲੈਣਾ ਚਾਹ ਪਾਣੀ ਆ ਤੇ ਹੈ
ਅੜਤਾਲੀ ਹਜ਼ਾਰ ਦੀ ਜਾਂਦੀ ਹੈ, ਅੜਤਾਲੀ ਹਜ਼ਾਰ ਦੀ।
ਜ਼ਿਆਦਾ ਧੱਕਾ ਹੋਇਆ ਸੁੱਖ ਵੀਰ।
ਨਹੀਂ ਵੀਰ ਜੀ, ਚਾਹ ਪਾਣੀ ਕੋਈ ਗੱਲ ਨਹੀਂ, ਬਚਦਾ ਥੋੜਾ ਬਾਜੂ।
ਹਰ ਵਾਰੀ ਤੂੰ ਏਦਾਂ ਹੀ ਕਰ ਜਾਂਦਾ ਵਾ, ਚੱਲ ਕੋਈ ਗੱਲ ਨਹੀਂ।
ਚਲੋ ਤੁਹਾਡੀ ਅੱਗੇ ਵੀ ਸਿਫਤ ਆ, ਚਲੋ ਅੱਗੇ ਵੀ ਤੁਸੀਂ ਵੈੜ ਦਿੱਤੀ ਚੰਗੀ ਪਲੀ ਜੁੜੀ, ਉਹਦਾ ਵੀ ਰੇਟ ਤੁਸੀਂ ਬਹੁਤ ਜਾਇਜ਼ ਕੀਤਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਕਰੀਦਾ ਸੁੱਖ ਵੀਰ,
ਵੇਖੋ ਵੀਰ ਜੀ, ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਵੱਛੀ ਦੇ
ਫੇਰ ਦੱਸ ਦਿਓ ਵੀਰ ਜੀ ਕਿੱਦਾਂ ਕਿੱਦਾਂ ਗੱਭਣ, ਦੁੱਧ ਦਾ ਦੱਸੋ ਇੱਕ ਵਾਰੀ ਫੇਰ।
ਇਹ ਵੀਰ ਜੀ ਹੈਗਾ ਜੇ ਇਹਦੇ ਕੋਲ ਨੌਂ ਕਿਲੋ ਦੁੱਧ ਵੱਛੀ ਕੋ।
ਨੌਂ ਲੀਟਰ ਦੁੱਧ,
ਹਾਂਜੀ, ਇਹ ਆ ਗੱਭਣ, ਕੱਲ੍ਹ ਹੀ ਚੈੱਕ ਹੋਈ ਹੈ, ਪੰਜਵਾਂ ਮਹੀਨਾ ਲੱਗਾ ਜੇ ਵੱਛੀ ਨੂੰ।
ਪੰਜਵਾਂ ਮਹੀਨਾ ਲੱਗੀ ਆ, ਤੇ ਮੁੱਲ ਕਿੰਨਾ ਕੀਤਾ ਆਪਾਂ ਇਹਦਾ?
ਹਾਂਜੀ, ਮੁੱਲ ਇਹਦਾ ਕੀਤਾ ਜੇ ਅੜਤਾਲੀ ਹਜ਼ਾਰ ਰੁਪਇਆ।
ਅੜਤਾਲੀ ਹਜ਼ਾਰ ਰੁਪਏ। ਵੇਖੋ ਵੀਰ ਜੀ, ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਹਾਂ, ਦੇ ਦਾਂਗੇ।
ਵੀਰ ਭਰਾ ਕੋਈ ਫੋਨ ਲਾਵੇ, ਸੋਰ ਸੱਪਾ ਕਰਾ ਦਾਂਗੇ ਥੋੜਾ ਬਹੁਤਾ ਫੇਰ, ਹਨਾ ਵੀਰ ਜੀ?
ਹਾਂ ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਹੈ ਵੀਰ ਜੀ, ਇਹਦਾ ਦੱਸੋ।
ਇਹ ਵੀ ਜੀ ਤੋਕੜ ਆ ਗਈ ਜੇ ਵੱਛੀ ਆਪਣੇ ਕੋਲ।
ਤੋਕੜ ਵੱਛੀ ਵੀਰ ਜੀ, ਤੋਕੜ, ਇਹਦੇ ਥੱਲੇ ਦੁੱਧ ਕਿੰਨਾ ਵੀਰ ਜੀ?
ਹਾਂ, ਤੋਕੜ, ਕੱਲੀ ਤੋਕੜ। ਹਾਂਜੀ, ਇਹਦੇ ਕੋਲ ਦੁੱਧ ਛੇ ਕਿਲੋ।
ਕਿੰਨਵੇਂ ਸੂਏ ਵੀਰ ਜੀ ਇਹ?
ਇਹ ਪਹਿਲਣੀ ਹੈ ਵੱਛੀ ਅਜੇ।
ਪਹਿਲਣ ਵੱਛੀ ਵੀਰ ਜੀ, ਕੱਦ ਕਾਰ ਚੰਗਾ ਲੱਗਾ, ਵੈੜ ਸਾਫ ਸੁਥਰੀ ਆ, ਥਣ ਬਹੁਤ ਸੋਹਣਾ ਇਹਨੂੰ ਵੈੜ ਨੂੰ ਲੱਗਾ।
ਹਾਂ, ਹਾਂ ਚਲੋ ਬੜਾ ਵਧੀਆ ਲੱਗਾ ਸੁੱਖ ਵੀਰ ਦੇ।
ਵੇਖੋ, ਆਹ ਵੇਖੋ ਵੀਰ ਜੀ, ਸਾ ਕੋਈ ਗੱਲ ਨਹੀਂ ਵੀਰ ਜੀ, ਹਾਂਜੀ ਕੈਮਰੇ ਨੂੰ ਇੱਕ ਡਰਦੀ ਆ।
ਉਹ ਤਾਂ ਡਰਦੀ ਆ ਕੈਮਰਾ ਵੇਖ ਕੇ।
ਤੇ ਵੀਰ ਜੀ ਖੋਲੋ ਇਹਨੂੰ ਮਾੜਾ ਜਿਹਾ।
ਹਾਂਜੀ, ਲਓ ਜੀ,
ਵੀਰ ਜੀ ਚੰਗੀ ਵੈੜ, ਇਹ ਵੀ ਸਾਫ ਸੁਥਰੀ ਆ। ਲੈ ਜਾਓ ਵੀਰ ਜੀ,
ਆ ਜਾ ਆ ਗਾ ਆ
ਤੋਰੋ ਵੀਰ ਜੀ ਨੂੰ। ਵੇਖੋ ਵੀਰ ਜੀ, ਕੱਦ ਕਾਠ ਪੂਰਾ ਲੱਗਾ ਵੈੜ ਨੂੰ, ਹੁਸਨ ਚ ਆ, ਪੂਰੀ ਖੂਨ ਚ ਆ ਵੈੜ, ਹੁਸਨ ਚੰਗਾ ਵਾ ਵੈੜ ਤੇ।
ਲੈ ਵਾ।
ਲੈ ਵੀਰ ਜੀ ਇੱਥੇ ਖਿਲਾਰੋ ਵੀਰ ਜੀ, ਇੱਥੇ। ਵੇਖੋ ਵੀਰ ਜੀ ਵੈੜ ਚੰਗੀ ਸਾਫ ਸੁਥਰੀ ਹੈ।
ਨਿਗਾਹ ਜਿਹਾ ਸਿੰਘ ਹੈਗਾ ਹੀ ਓਦਾਂ।
ਕੋਈ ਗੱਲ ਨਹੀਂ, ਮਾੜੇ ਮਾੜੇ ਵੀਰ ਜੀ ਉਹ ਤੇ ਨਾ ਦੇ ਉਹਦੇ ਕੋਈ
ਉਹ ਕਦੇ ਥਾਂ ਕੇ ਡਰ ਗਿਆ, ਉਹ ਪਿਆ ਫੇਰ।
ਉਹਨਾਂ ਨੇ, ਕੋਈ ਗੱਲ ਨਹੀਂ, ਠੀਕ ਹੈ। ਚੱਲ ਜਾਣ ਦਿਓ ਵੀਰ ਜੀ, ਦਿਖਾ ਦਿੰਦੇ ਲਾਗੋ ਵੀਰ ਜੀ। ਇਹ ਵੀ ਦੇਖੋ ਵੀਰ ਜੀ, ਮਾੜੇ ਮਾੜੇ ਸਿੰਗ ਆ ਵੀ ਮਗਰ ਨੂੰ ਪਰ ਲੱਗਦੇ ਨਹੀਂ ਆ। ਬਾਕੀ ਵੀਰ ਜੀ ਮਾਰਦੀ ਮੁਰਦੀ ਤੇ ਨਹੀਂ ਨਾ?
ਨਾ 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 ਲੈ
ਵੇਖੋ ਵੀਰ ਜੀ, ਥਾਂ ਲੇਵਾ ਫੇਰ ਦਿਖਾ ਦਿੰਦੇ। ਚੰਗੀ ਵੈੜ ਪਲੀ ਜੁੜੀ ਆ, ਸਾਫ ਸੁਥਰੀ ਆ, ਤੇ ਵੀਰ ਨੇ ਇਹਦਾ ਵੀ ਰੇਟ ਕਰ ਦੇਣਾ ਫਰੀ ਵਾਲਾ ਹੀ ਇੱਕ ਹਿਸਾਬ ਦਾ।
ਮੈਂ ਨਾ ਲੈ ਉੱਡਣ ਵਾਲਾ ਹੀ ਤੇ
ਵੇਖੋ ਵੀਰ ਜੀ ਪਸ਼ੂ।
ਮੁੱਲ ਤੈਨੂੰ ਪਤਾ ਮੇਰੇ ਉੱਡਣ ਵਾਲੇ ਹੁੰਦੇ ਆ।
ਹਾਂਜੀ ਹਾਂਜੀ ਵੀਰ ਜੀ, ਨਹੀਂ ਤੁਹਾਡਾ ਰੇਟ ਵੀਰ ਜੀ ਜਾ।
ਮੈਂ ਕੋਈ ਜ਼ਿਆਦਾ ਮੁੱਲ ਨਹੀਂ ਕਰਦਾ, ਲੈਣਾ ਹਜ਼ਾਰ ਖੰਡ ਹੀ ਹੁੰਦਾ, ਸਿੱਧੀ ਗੱਲ ਹੀ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ, ਠੀਕ ਹੈ। ਆਹ ਠੀਕ ਹੈ ਵੀਰ ਜੀ, ਹਜ਼ਾਰ ਖੰਡ ਤੇ ਨਹੀਂ ਵੀਰ ਜੀ, ਦੱਸ ਕੇ ਦਓ ਪਸ਼ੂ, ਚਲੋ ਹਜ਼ਾਰ ਖੰਡ ਤੇ ਲੈਣਾ ਹੀ ਆ, ਮਿਹਨਤ ਕਰਦੇ ਇੰਨੀ।
ਚਾਹ ਪਾਣੀ ਪਾ ਗਿਆ ਤੇ ਫੜਾ ਦਿਓ। ਮਿਹਨਤ ਬੜੀ ਆਉਂਦੀ ਤੁਹਾਡੇ ਸਾਹਮਣੇ, ਰੇਟ ਬੜੇ ਹੋਏ ਪਸ਼ੂਆਂ ਦੇ ਬਾਹਰ।
ਹਾਂਜੀ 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 ਵੀਰ ਜੀ, ਇਹਦੇ ਥੱਲੇ ਕਿੰਨਾ ਦੁੱਧ ਦਾ?
ਬਾਕੀ ਬਾ
ਛੇ ਲੀਟਰ,
ਇਹਦੇ ਥੱਲੇ ਛੇ ਦੱਸਿਆ, ਪੰਜ ਦੀ ਗਰੰਟੀ ਹੈ ਵੀਰ ਜੀ ਸੁੱਖ ਵੀਰ।
ਛੇ ਲੀਟਰ ਦੁੱਧ ਆ, ਪੰਜਾਂ ਦੀ ਵੀਰ ਆਪਣੀ ਗਰੰਟੀ ਦਊ ਘਰਾਂ ਦੀ।
ਹਾਂਜੀ,
ਹੈ ਛੇ ਹੀ ਆ, ਜੇ ਕੋਈ ਇੱਥੋਂ ਚਵਾਊ ਫਿਰ ਛੇ ਆ, ਜੇ ਕੋਈ ਆਨਲਾਈਨ ਮੰਗਾਊ ਫਿਰ ਪੰਜਾਂ ਦੀ ਦਵਾਂਗੇ ਲੀਟਰ, ਹਨਾ ਵੀਰ ਜੀ?
ਪੰਜਾਂ ਦੀ ਦਵਾਂਗੇ। ਹਾਂ ਸੁੱਖ ਵੀਰ,
ਠੀਕ ਹੈ ਵੀਰ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਇਹਦਾ ਮੁੱਲ ਛੋਟਾ ਹੀ ਕਰ ਦੇਣਾ ਸੁੱਖ ਵੀਰ, ਲੈਣ ਦੇਣ ਵਾਲਾ ਹੀ ਅਠਾਰਾਂ ਹਜ਼ਾਰ ਦੀ ਦੇ ਦਈਏ।
ਕਰੋ ਵੀਰ ਜੀ। ਹਾਂਜੀ, ਅਠਾਰਾਂ ਹਜ਼ਾਰ ਦੀ ਇੱਕੋ ਕਰ ਦਿੰਦਾ ਮੈਂ।
ਹਾਂਜੀ, ਤੂੰ ਹੀ ਦੱਸ ਦੋ।
ਹਾਂ ਨਹੀਂ ਨਾ, ਹੁਣ ਗੁੱਸਾ ਨਾ ਕਰਿਓ, ਸੋਲਾਂ ਹਜ਼ਾਰ ਦੀ ਜਾਣ ਦੀ।
ਚਲੋ ਤੁਹਾਡੇ ਕਹਿਣ ਤੇ ਸੋਲਾਂ ਦੀ ਹੋ ਗਈ।
ਵੇਖੋ ਵੀਰ ਜੀ, ਵੀਰ ਕਹਿੰਦਾ ਨਹੀਂ ਘੱਟ ਕਰਦਾ ਰੇਟ, ਮੈਂ ਫਿਰ ਵੀ ਵੀਰ ਕੋ ਕਰਾਤਾ।
ਆਹੋ,
ਵੀਰ ਕਹਿੰਦਾ ਹਜ਼ਾਰ ਖੰਡ ਬਚਣਾ, ਫਿਰ ਵੀ ਵੀਰ ਭਰਾ ਕਸਾਈ ਮਾਰਦੇ ਤਾਂ ਵੀਰ ਕਹਿੰਦਾ ਵਾ, ਤਾਂ ਕਰਕੇ ਵੀਰ ਕਹਿੰਦਾ ਫਿਰ ਥੋੜੇ ਪਾਈਏ, ਫਿਰ ਆਪ ਨੂੰ ਵੀ ਨਹੀਂ ਕੁਝ ਬਚਦਾ।
ਨਾ ਕਸਾਈ ਕਰਿਆ ਕਰੋ ਇੰਨੀ। ਪਤਾ ਕੀ ਗੱਲ, ਮੁੱਲ ਉਹੀ ਪਾਈਦਾ ਜਿੰਨੇ ਦਾ ਪਸ਼ੂ ਦੇਣਾ ਹੁੰਦਾ ਸੀ, ਬਹੁਤੀ ਕਸਾਈ ਨਾਲ ਬਹੁਤਾ ਨਹੀਂ ਜੇ ਮਿਲਦਾ।
ਹਾਂਜੀ ਹਾਂਜੀ ਵੀਰ, ਤਾਂ ਕਰਕੇ ਕਹਿੰਦਾ ਠੀਕ ਆ ਵੀਰ ਜੀ। ਵੇਖੋ ਜਦੋਂ ਆਪ ਨੂੰ ਬਚਦਾ ਹੋਵੇ ਚਾਹ ਪਾਣੀ ਜੀ ਨਹੀਂ ਕਰਦਾ ਕਿਸੇ ਨੂੰ ਕਹਿਣ ਨੂੰ।
ਹਾਂ, ਤੇ ਆਪਣੀ ਕਸਾਈ ਹਾਂਜੀ ਹਾਂਜੀ ਸੁੱਖ ਵੀਰ।
ਬਾਕੀ ਵੀਰ ਭਰਾ ਕੋਈ ਫੋਨ ਲਾ ਲੇ। ਇੱਕ ਵੀਰ ਜੀ ਤੋਕੜ, ਇੱਕ ਤੋਕੜ ਗੱਭਣ ਆ।
ਹਾਂ,
ਤੋਕੜ ਗੱਭਣ ਥੱਲੇ ਨੌ ਲੀਟਰ ਦੁੱਧ ਆ, ਅੱਠਾਂ ਦੀ ਗਰੰਟੀ ਆ। ਇਹਦੇ ਥੱਲੇ ਛੇ ਲੀਟਰ ਦੁੱਧ ਆ, ਇਹਦੀ ਪੰਜਾਂ ਦੀ ਗਰੰਟੀ ਆ।
ਅੱਠਾਂ ਦੀ ਗਾਰੰਟੀ ਆ, ਪੰਜਾਂ ਦੀ ਗਾਰੰਟੀ ਆ।
ਤੇ ਵੀਰ ਜੀ ਦੋਵੇਂ ਪਸ਼ੂ ਕੱਦ ਕਾਠ ਵਾਲੇ ਆ, ਸਾਫ ਸੁਥਰੇ ਆ।
ਸੋਹਣੀਆਂ ਫਿਰ ਡੱਬੀਆਂ।
ਹਾਂਜੀ, ਡੱਬੀਆਂ ਵਹਿਰਾਂ ਵਾ, ਰੰਗ ਰੰਗ ਰੂਪ ਵਾਲੀਆਂ ਉਹਨਾਂ ਨੇ।
ਹਾਂ ਹਾਂਜੀ ਹਾਂਜੀ ਹਾਂਜੀ।
ਵੀਰ ਜੀ ਨਾ ਐਡਰੈਸ ਤੇ ਨੰਬਰ ਦੱਸੋ ਆਪਣਾ।
ਨਾਮ ਵੀਰ ਜੀ ਹੀਰਾ ਸਿੰਘ, ਪਿੰਡ ਸਾਰਚੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਸੱਤ ਦੋ ਤਿੰਨ ਸਤਾਈ ਜ਼ੀਰੋ ਇਕੱਤੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।